ਜਿਹੜੀ ਬਾਂਟੇ ਵਾਲੀ ਬੋਤਲ ਆ, ਮੈਂ ਤੁਹਾਨੂੰ ਇਹ ਦਿਖਾ ਲੈਣ ਦੀ ਇਹ ਵੀਡੀਓ ਬਣਾਈ ਆ, ਕਿਉਂਕਿ ਇਹਨੇ ਮੈਨੂੰ ਆਪਣਾ ਬਚਪਨ ਚੇਤਾ ਕਰਾਤਾ ਇੱਥੋਂ। ਇਹ ਜਿਹੜੀਆਂ ਝੱਗੀਆਂ ਤੁਸੀਂ ਪਾਈਆਂ ਤੇ ਰਾਤ ਨੂੰ ਪਾਈ ਦੀਆਂ, ਤੁਸੀਂ ਮਤਲਬ ਕਾਹਤੇ ਪਾਈਆਂ ਇਹ?
ਇਹ ਇਸੇ ਵਾਲੇ।
ਸੇਵਾ ਜਾਂ ਵਲੰਟੀਅਰ, ਮਤਲਬ ਮੇਨ ਬੰਦੇ ਆ ਤੁਸੀਂ?
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਮੇਨ ਸੇਵਾਦਾਰ ਆ ਇਹ ਭਾ- ਭਾਜੀ ਹੁਣੀ ਮੇਨ ਸੇਵਾਦਾਰ ਆ। ਆ ਭਾਜੀ ਦੇ ਆ ਦੇ ਆ ਭਾਜੀ ਦੇ ਫੁੱਲ ਵੀ ਲੱਗਾ, ਇੱਧਰ ਦੇਖ ਲਓ। ਫਸਟ ਉਹਨੇ ਕਲਾਸ ਚੋਂ ਕਿੰਨੇ ਨੰਬਰ ਤੇ ਉਹਨੇ?
ਫਸਟ ਆ ਜੀਦਾ ਕਦੀ ਕਦੀ।
ਕਦੀ ਕਦੀ ਨਹੀਂ, ਰੋਜ਼ ਆਇਆ ਕਰ ਫਸਟ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਤੁਸੀਂ ਅਹ, ਛੋਟੇ ਹੁੰਦੇ ਦੇਖੇ ਹੋਣੇ ਨਾ ਬਾਂਟੇ ਵਾਲੀਆਂ ਬੋਤਲਾਂ, ਜਿਹੜੀਆਂ ਆਪਾਂ ਦ- ਕਹਿੰਦੇ ਦੁੱਧ ਸੋਢਾ। ਤੇ ਮੈਂ ਲੰਘਣ ਡਿਆ ਸੀ ਇੱਥੋਂ ਨਾਨਕ ਪਿੰਡੀ ਤੋਂ ਤੇ ਮੈਂ ਦੇਖਿਆ ਵੀਰ ਹੁਣਾਂ ਨੇ ਉਹਦੀ ਛਬੀਲ ਲਾਈ ਆ। ਆ ਦੇਖ ਲਓ ਇੱਧਰ ਆ, ਮੈਨੂੰ ਬਚਪਨ ਆਪਣੇ ਦਾ ਚੇਤਾ ਆ ਗਿਆ ਇਹਨੂੰ ਦੇਖ ਕੇ, ਤੇ ਮੈਂ ਆਪਣੇ ਜਿੱਦਾਂ ਮਤਲਬ ਉਹ ਪੰਜ ਛੇ ਸਾਲਾਂ ਸੱਤ ਸਾਲਾਂ ਦੀ ਉਮਰ ਵਿੱਚ ਚਲ ਗਿਆ, ਜਦੋਂ ਰਾਤ ਨੂੰ ਆਪਾਂ ਦੁੱਧ ਦਾ ਗਲਾਸ ਜਿਹੜਾ ਵਿੱਚ ਆਹ ਪਾ ਕੇ ਪੀਂਦੇ ਹੁੰਦੇ ਸੀ ਨਾ ਰਾਤ ਨੂੰ, ਤੇ ਵਿੱਚ ਬਰਫ਼ ਪਾ ਕੇ, ਉਹ ਦਿਨ ਮੈਨੂੰ ਚੇਤੇ ਆ ਗਿਆ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਛਬੀਲਾਂ ਬਹੁਤ ਪੰਜਾਬ ਵਿੱਚ ਲੱਗਦੀਆਂ, ਉਹ ਆਪਾਂ ਇਦਾਂ ਦੂਜੀਆਂ ਚੀਜ਼ਾਂ ਪਾ ਦਿੰਦੇ ਨਾ, ਸਕੈਸ਼ ਪਾ ਦਿੰਦੇ ਜਾਂ ਹੋਰ ਚੀਜ਼ਾਂ। ਆਹ ਜਿਹੜੀ ਬਾਂਟੇ ਵਾਲੀ ਬੋਤਲ ਆ, ਮੈਂ ਤੁਹਾਨੂੰ ਇਹ ਦਿਖਾ ਲੈਣ ਦੀ ਇਹ ਵੀਡੀਓ ਬਣਾਈ ਆ, ਕਿਉਂਕਿ ਇਹਨੇ ਮੈਨੂੰ ਆਪਣਾ ਬਚਪਨ ਚੇਤਾ ਕਰਾਤਾ। ਇੱਥੋਂ ਲੰਘਣ ਲੱਗੇ ਨੇ। ਇੱਧਰ ਭਾਜੀ ਹੁਣੀ ਆਪਣੇ ਨਾਲ ਖੜੇ ਆ। ਅਹ ਭਾਜੀ, ਕੀ- ਕੀ ਸੋਚ ਕੇ ਮਤਲਬ ਤੁਸੀਂ ਇਹਦਾ ਲਾਇਆ, ਜਿੱਦਾਂ ਉਹ ਬਾਕੀ ਸਾਰੇ ਲਾਉਂਦੇ ਆ, ਉਹ ਸਕੈਸ਼ ਪਾ ਦਿੰਦੇ ਜਾਂ ਹੋਰ, ਤੁਸੀਂ ਮਤਲਬ ਕੀ ਸੋਚਿਆ?
ਭਾਜੀ, ਤੁਸੀਂ ਜਿੱਦਾਂ ਕਿਹਾ ਕਿ ਮੈਂ ਪੰਜ ਛੇ ਸਾਲ ਦਾ ਸੀਗਾ ਉਦੋਂ ਅਸੀਂ ਦੇਖਦੇ ਸੀਗੇ ਤੇ ਅਸੀਂ ਵੀ ਦੇਖਦੇ ਸੀਗੇ, ਤੇ ਇਹ ਜਿਹੜਾ ਆਪਾਂ ਆਪਾਂ ਇਹਦਾ ਟੇਸਟ ਹੀ ਅਲੱਗ ਹੁੰਦਾ। ਜਿੱਦਾਂ ਆਪਾਂ ਕਹਿ ਦਈਏ ਆਪਾਂ ਟੇਸਟ ਅਲੱਗ ਹੁੰਦਾ, ਵਿੱਚ ਦੁੱਧ ਪਾ ਕੇ ਇਹ ਇਹਨੂੰ ਮੱਤੇ ਨੂੰ ਵਿੱਚ ਪਾ ਕੇ ਤੇ ਖੰਡ ਪਾ ਕੇ ਤੇ ਇਹਦਾ ਟੇਸਟ ਅਲੱਗ ਜਿਹਾ ਹੁੰਦਾ। ਤੇ ਸਾਡਾ ਸੀਗਾ ਮੋ- ਇੱਕ ਮੋਟੋ ਸੀਗਾ ਵੀ ਅਸੀਂ ਇਹ- ਇਹਦੀ ਛਬੀਲ ਲਾਈਏ। ਹਾਂਜੀ।
ਅ, ਮੈਂ ਜਦੋਂ ਨਾ ਇੱਥੋਂ ਲੰਘਿਆ, ਮੈਂ ਪਾਣੀ ਪੀ ਕੇ ਗਿਆ, ਇਹ ਇਹ ਮਿੱਠਾ ਸੋਡਾ ਜਿਹੜਾ ਸੀ ਦੁੱਧ ਵਾਲਾ, ਤੇ ਉਹ ਮੈਂ ਜਦੋਂ ਪੀਤਾ ਤੇ ਮੈਨੂੰ ਉਹ ਬਾਂਟੇ ਵਾਲੀਆਂ ਬੋਤਲਾਂ ਤੇ ਨਿਗਾਹ ਗਈ, ਤੇ ਮੈਂ ਕਿਹਾ ਯਾਰ ਅ, ਮੈਨੂੰ ਆ ਬਚਪਨ ਐਦਾਂ ਦਾ ਐਦਾਂ ਦੇ ਦਿਨਾਂ ਵਿੱਚ ਦੋਸਤੋ ਮੈਂ ਪੀਂਦਾ ਹੁੰਦਾ ਸੀ ਆ, ਜਦੋਂ ਮੈਂ ਐਡਾ ਕੁ ਹੁੰਦਾ ਸੀ। ਇਹ ਮੈਂ ਉਹ ਹੁਣ ਤਾਂ ਦੇਖਣ ਨੂੰ ਨਹੀਂ ਮਿਲਦੀਆਂ ਯਾਰ, ਘੱਟੋ ਘੱਟ ਪੰਜ ਛੇ ਸਾਲ ਹੋ ਗਏ ਆ ਇਹ ਜਿਹੜੀਆਂ ਅ, ਬੋਤਲਾਂ ਮੈਨੂੰ ਦੇਖਣ ਨੂੰ ਮਿਲੀਆਂ। ਇੱਧਰ ਅੰਕਲ ਹੋਣੀ ਵੀ ਬੈਠੇ ਆ। ਅ, ਅ, ਕਿੱਦਾਂ ਅੰਕਲ ਜੀ? ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਅੰਕਲ, ਇਹ ਕਿੱਦਾਂ ਮਤਲਬ ਇਹ ਕੀ ਸੋਚ ਕੇ ਲਾਇਆ ਸੀ ਤੁਸੀਂ?
ਇਹ ਸੋਚ ਕੇ ਇਹੀ ਲਾਇਆ ਵੀ ਜਿਹੜੀ ਦੂਜੀਆਂ ਦਵਾ- ਹੋਰ ਚੀਜ਼ਾਂ ਪਾਉਂਦੇ ਆ, ਉਹਦੇ ਵਿੱਚ ਬਹੁਤ ਹੋਰ ਅਹ, ਚੰਗਾ ਨਹੀਂ ਲੱਗਦਾ ਹੈ, ਕੈਮੀਕਲ ਹੁੰਦਾ ਉਹਦੇ ਵਿੱਚ।
ਠੀਕ ਹੈ ਜੀ।
ਇਹ ਜਿਹੜੀ ਚੀਜ਼ ਹੈ, ਇਹ ਬਹੁਤ ਵਧੀਆ ਚੀਜ਼ ਹੈਗੀ ਹੈ।
ਇਹ ਤੁਹਾਨੂੰ ਸੌਖੀਆਂ ਮਿਲ ਗਈਆਂ ਸੀ, ਸਾਨੂੰ ਤਾਂ ਅੱਜ ਕੱਲ੍ਹ ਲੱਭਦੀਆਂ ਨਹੀਂ।
ਮਿਲ ਜਾਂਦੀ ਹੈ ਜੀ, ਮਿਲ ਜਾਂਦੀ ਹੈ।
ਅੱਛਾ ਜੀ, ਆਰਡਰ ਤੇ ਮਿਲਦੀਆਂ। ਲੈ ਵੀ ਯਾਰ, ਨਵੀਂ ਗੱਲ ਪਤਾ ਲੱਗੀ ਭਰਾ, ਆ ਬਾਂਟੇ ਵਾਲੀਆਂ ਬੋਤਲਾਂ ਦੇ ਵੀ ਆਰਡਰ ਦੇਣੇ ਪੈਂਦੇ ਆ। ਭਰਾ ਹੁਣਾਂ ਨੇ ਪੂਰੀ ਮਿਹਨਤ ਕੀਤੀ ਆ, ਪੂਰੀ ਐਨ ਦ੍ਰਿੜ ਇਰਾ- ਇਰਾਦਾ ਕਰਕੇ ਵੀ ਇਹਦਾ ਹੀ ਲਾਉਣਾ ਆ ਲੰਗਰ। ਤੇ ਆਜੋ ਆ ਦਿਖਾਲਦੇ ਸਾਰੇ ਜਣੇ ਸੇਵਾ ਕਰਦੇ ਆ। ਦੇਖ ਲਓ ਜੀ ਭਾਜੀ, ਇਹ ਇਹ ਜਿਹੜੀਆਂ ਝੱਗੀਆਂ ਤੁਸੀਂ ਪਾਈਆਂ ਤੇ ਰਾਤ ਨੂੰ ਪਾਈ ਦੀਆਂ, ਤੁਸੀਂ ਮਤਲਬ ਕਾਹਤੇ ਪਾਈਆਂ ਇਹ?
ਇਹ ਇਸੇ ਵਾਲੇ।
ਸੇਵਾ ਜਾਂ ਵਲੰਟੀਅਰ, ਮਤਲਬ ਮੇਨ ਬੰਦੇ ਆ ਤੁਸੀਂ?
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਮੇਨ ਸੇਵਾਦਾਰ ਆ ਇਹ ਭਾ- ਭਾਜੀ ਹੁਣੀ ਮੇਨ ਸੇਵਾਦਾਰ ਆ। ਆ ਭਾਜੀ ਦੇ ਆ ਦੇ ਆ ਭਾਜੀ ਦੇ ਫੁੱਲ ਵੀ ਲੱਗਾ, ਇੱਧਰ ਦੇਖ ਲਓ। ਤੇ ਇਹ ਨਿੱਕੇ ਨਿੱਕੇ ਜਿਹੜੇ ਬੱਚੇ ਆ, ਇਹ ਆਪਣੇ ਆਉਣ ਵਾਲਾ ਭਵਿੱਖ ਆ। ਇਹ ਅੱਜ ਇਹ ਸੇਵਾ ਕਰੂਗੇ ਤੇ ਕੱਲ ਨੂੰ ਅੱਗੇ ਵੱਧ ਕੇ ਵੱਡੇ ਵੱਡੇ ਕੰਮ ਕਰਨਗੇ। ਛੋਟੇ ਛੋਟੀਆਂ ਜ਼ਿੰਮੇਵਾਰੀਆਂ ਤੋਂ ਇਨਸਾਨ ਜਿਹੜਾ ਆ ਉਹ ਅਹ, ਸਿੱਖਦਾ ਤੇ ਅੱਗੇ ਵੱਧਦਾ ਆ। ਇੱਧਰ ਸਾਡੇ ਮਾਤਾ ਜੀ ਹੁਣੀ ਵੀ ਬੈਠੇ ਆ ਸੇਵਾ ਕਰਦੇ ਹੋਏ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ ਮਾਤਾ ਜੀ, ਇਹ ਇੰਨੀ ਗਰਮੀ ਵਿੱਚ ਸੇਵਾ ਕਰ ਰਹੇ ਆ, ਅਹ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਅਸੀਂ ਤਾਂ ਆਪਣੇ ਪੀਰ ਦੇ ਨਾਂ ਦੀ ਸੇਵਾ ਕਰਦੇ ਹਾਂ। ਸਾਡਾ ਪੀਰ ਤੰਦਰੁਸਤੀਆਂ ਦੇਵੇ, ਹਰ ਸਾਲ ਤਰੱਕੀਆਂ ਬਖਸ਼ੇ, ਬੱਚਿਆਂ ਨੂੰ ਤੰਦਰੁਸਤੀ ਦੇਵੇ।
ਹਰੇਕ ਸਾਲ ਲਾਉਂਦੇ ਆ ਜੀ?
ਹਾਂ, ਹਰੇਕ ਸਾਲ।
ਅਹ ਲੰਗਰ ਲਾਉਂਦੇ ਆ ਜੀ?
ਪੀਰਾਂ ਦਾ ਲੰਗਰ ਵੀ ਲੱਗਦਾ ਹੈ ਤੇ ਸਬੀਲ ਵੀ ਹਰੇਕ ਸਾਲ ਲੱਗਦੀ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ, ਠੀਕ ਹੈ ਜੀ। ਆ ਸਾਡੀਆਂ ਇੱਧਰ ਆ ਭੈਣ ਜੀ, ਇੱਧਰ ਆਓ ਭੈਣ ਜੀ। ਆ ਭੈਣ ਜੀ ਦੇ ਵੀ ਆ ਦੇਖ ਲਓ ਜੀ। ਆ ਭੈਣ ਜੀ ਦੇ, ਭੈਣ ਜੀ ਕਿ- ਕਿਹੜੀ ਕਲਾਸ ਚ ਪੜ੍ਹਦੇ ਆ?
ਸੈਵਨਥ।
ਸੈਵਨ ਚ। ਅ, ਇਹ ਮਤਲਬ ਤੁਸੀਂ ਮੇਨ ਆ ਸੇਵਾਦਾਰ?
ਹਾਂਜੀ।
ਹਾਂਜੀ, ਇਹ ਭੈਣ ਜੀ ਆਪਣੇ ਮੇਨ ਸੇਵਾਦਾਰ ਆ। ਤੇ ਫਸਟ ਉਹਨੇ ਕਲਾਸ ਚੋਂ ਕਿੰਨੇ ਨੰਬਰ ਤੇ ਉਹਨੇ?
ਫਸਟ ਆ ਜੀਦਾ ਕਦੀ ਕਦੀ।
ਕਦੀ ਕਦੀ ਨਹੀਂ, ਰੋਜ਼ ਆਇਆ ਕਰ ਫਸਟ। ਹਾਂ, ਟੈਸਟਾਂ ਵਿੱਚ ਫਸਟ ਆਇਆ ਕਰ। ਆਹੋ। ਤੇ ਹਾਂ, ਇੱਧਰ ਸਾਰੇ ਆ ਦੇਖ ਲਓ ਜੀ, ਆ ਲੱਗਿਆ ਆ ਸਾਲਾਨਾ ਮੇਲਾ, ਇਹ ਮੇਲੇ ਦੀਆਂ ਲੱਖ ਲੱਖ ਵਧਾਈਆਂ ਪਿੰਡ ਅ, ਨਾਨਕ ਪਿੰਡੀ ਜਮਸ਼ੇਰ ਖਾਸ ਵੱਲੋਂ ਹੀਰ ਪਰਿਵਾਰ, ਅ, ਹੀਰ- ਹੀਰ ਅ, ਜਠੇਰੇ ਜਿਹੜੇ ਹੁੰਦੇ ਨਾ। ਅ, ਚਲੋ ਅ, ਸਰਨਾਮ ਹੈ ਤੁਹਾਡਾ ਜੀ। ਠੀਕ ਹੈ ਜੀ। ਤੇ ਆਹ ਦੇਖ ਲਓ ਜੀ, ਸਾਰੇ ਜਣੇ ਬੈਠੇ ਆ। ਇਹ ਮੇਨ ਜਿਹੜੀ ਵੀਡੀਓ ਬਣਾਈ ਆ, ਉਹ ਬਾਂਟੇ ਦੀਆਂ ਬੋਤਲਾਂ ਨੇ ਬਣਾਈ ਆ। ਮੈਂ ਅੱਗੇ ਲੰਘ ਚੁੱਕਿਆ ਸੀ, ਉਹ ਮੱਥੇ ਵਿੱਚ ਗੱਲ ਆਈ ਦਿਮਾਗ 'ਚ ਵੀ ਭਾਈ ਆਹ ਚੀਜ਼ ਦਿਖਾ ਲੈਣੀ ਬਣਦੀ ਆ। ਸੋ ਆਹ ਦੇਖ ਲਓ ਜੀ, ਮੇਨ ਬੰਦੇ ਦੁਬਾਰਾ ਦਿਖਾ ਦੇ ਭਰਾ, ਆ ਮੇਨ ਸੇਵਾਦਾਰ। ਹਾਂ, ਚਲੋ ਠੀਕ ਹੈ ਜੀ।